ਜੀ ਮੈਮ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਰੀਆ ਜੱਟੀ।
ਮੈਮ, ਕੋਲਕਾਤਾ ਦੇ ਵਿੱਚ ਜਿਹੜੀ ਦੁਖਦਾਈ ਘਟਨਾ ਵਾਪਰੀ, ਲੜਕੀ ਦੇ ਨਾਲ ਜਬਰ ਜਨਾਹ ਕੀਤਾ ਗਿਆ, ਉਸ ਦੇ ਮਾਮਲੇ ਦੇ ਵਿੱਚ ਤੁਹਾਡਾ ਕੀ ਕਹਿਣਾ?
ਹਾਂਜੀ, ਮੇਰਾ ਤਾਂ ਇਹੋ ਕਹਿਣਾ ਕਿ ਇਹ ਬਹੁਤ ਹੀ ਸ਼ਰਮਨਾਕ ਘਟਨਾ ਹੈ। ਅੱਜ ਕੱਲ੍ਹ ਆਪਣੀਆਂ ਜੋ ਪੰਜਾਬ ਦੀਆਂ ਜਾਂ ਆਲ ਇੰਡੀਆ ਦੀ ਧੀਆਂ ਭੈਣਾਂ ਵਾ, ਠੀਕ ਹੈ ਨਾ, ਇਹ ਸੇਫਟੀ ਮਹਿਸੂਸ ਨਹੀਂ ਕਰਦੀਆਂ ਅਤੇ ਮਤਲਬ ਜੋ ਵੀ ਆ ਇਹ ਵਹਿਸ਼ੀ ਦਰਿੰਦੇ ਹੈ ਨਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਵੇਖੋ ਜੀ, ਇਹ ਤਾਂ ਅੱਜ ਕੱਲ੍ਹ ਫੈਸ਼ਨ ਹੋ ਗਿਆ ਵੀ ਚਲੋ ਕੋਈ ਗੱਲ ਨਹੀਂ, ਮੁੰਡੇ ਤਾਂ ਡਰ ਨਹੀਂ ਦੇ ਸਜ਼ਾ ਤੋਂ, ਵੀ ਕੋਈ ਗੱਲ ਨਹੀਂ, ਦਸ ਸਾਲ ਦੀ ਸਜ਼ਾ ਹੋ ਜਾਏਗੀ, ਪੰਜ ਸਾਲ ਦੀ ਸਜ਼ਾ ਹੋਏਗੀ। ਇੱਕ ਆ ਜਿਹੜਾ ਕੀ ਕਹਿੰਦੇ ਅੱਜ ਕੱਲ੍ਹ ਦੇ ਪ੍ਰਧਾਨ ਹੋ ਗਏ ਹੈ ਨਾ, ਸਪੋਰਟ ਕਰ ਦਿੰਦੇ ਇਹੋ ਜਿਹਿਆਂ ਨੂੰ, ਵੀ ਹਰ ਪ੍ਰਧਾਨ ਇੱਕੋ ਜਿਹਾ ਨਹੀਂ ਹੁੰਦਾ।
ਜੀ।
ਇਹ ਵਹਿਸ਼ੀ ਦਰਿੰਦਿਆਂ ਦੀ ਮਤਲਬ ਕਿ ਸਪੋਰਟ ਕਰ ਦਿੰਦੇ ਵੀ ਕੋਈ ਗੱਲ ਨਹੀਂ ਜੀ, ਤੁਹਾਡੀ ਜ਼ਮਾਨਤ ਕਰਾ ਦਿੰਦੇ ਹਾਂ। ਮੇਰੀ ਸਰਕਾਰ ਗਾੜੀ ਇਹੋ ਅਪੀਲ ਆ, ਇਹੋ ਜਿਹਿਆਂ ਦਰਿੰਦਿਆਂ ਨੂੰ, ਵਹਿਸ਼ੀ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਕੋਈ ਪੰਜ ਦਸ ਸਾਲ ਦੀ ਸਜ਼ਾ ਨਹੀਂ ਹੋਣੀ ਚਾਹੀਦੀ, ਠੀਕ ਹੈ ਨਾ। ਅਤੇ ਮੈਂ ਉਹਨਾਂ ਸਰਪੰਚਾਂ, ਮੈਂਬਰਾਂ ਗਾੜੀ, ਪ੍ਰਧਾਨਾਂ ਗਾੜੀ ਅਪੀਲ ਕਰਦੀ ਹਾਂ ਵੀ ਇਹੋ ਜਿਹੇ ਜੋ ਕਿ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਿਲਵਾੜ ਕਰਦੇ ਆ, ਉਹਨਾਂ ਨੂੰ ਸਪੋਰਟ ਨਾ ਕਰਿਆ ਕਰੋ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਵਾ।
ਕੀ ਲੱਗਦਾ ਹੈ ਪੰਜਾਬ ਸਰਕਾਰ 'ਚ ਜਾਂ ਭਾਰਤ ਸਰਕਾਰ ਦੇ ਵਿੱਚ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਜਦੋਂ ਧੀਆਂ ਦੇ ਨਾਲ ਇਸ ਤਰ੍ਹਾਂ ਦਾ ਜਬਰ ਜਨਾਹ ਹੁੰਦਾ ਹੈ ਤਾਂ ਸਖਤ ਕਾਨੂੰਨ ਹੋਣਾ ਚਾਹੀਦਾ, ਜਿੱਦਾਂ ਸਾਊਥ ਅ, ਸਾਊਦੀ ਅਰਬੀਆ ਦੇ ਵਿੱਚ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ?
ਹਾਂਜੀ, ਜ਼ਰੂਰ ਸਰ ਜੀ, ਮੈਂ ਤਾਂ ਕਹਿੰਦੀ ਇਹੋ ਜਿਹੇ ਵਹਿਸ਼ੀ ਦਰਿੰਦਿਆਂ ਨੂੰ ਚੌਂਕ ਦੇ ਵਿਚਕਾਰ ਖੜ੍ਹ ਕੇ ਗੋਲੀ ਮਾਰਨੀ ਚਾਹੀਦੀ, ਵੀ ਜੇ ਇੱਕ ਦੋ ਨੂੰ ਵੀ ਗੋਲੀ ਵੱਜ ਜੇ ਨਾ, ਇਹੋ ਜਿਹਿਆਂ ਨੂੰ ਅਗਾਂਹ ਕਿਸੇ ਨੇ ਕਦਮ ਪੁੱਟਣਾ ਨਹੀਂ ਆ, ਹੈ ਕਿ ਨਹੀਂ? ਇਹੋ ਉਹਨਾਂ ਦੇ ਝਾਕੇ ਖੁੱਲ੍ਹੇ ਹੋਏ, ਕੋਈ ਨਹੀਂ ਜੀ, ਆ ਜਾ ਕੇ ਅਸੀਂ ਜ਼ਮਾਨਤ ਕਰਾ ਲਵਾਂਗੇ।
ਇਹ ਲੱਗਦਾ ਕਿ ਤਾਂ ਹੀ ਮਾਪੇ ਆਪਣੀਆਂ ਧੀਆਂ ਨੂੰ ਕੁੱਖਾਂ 'ਚ ਮਾਰਦੇ ਨੇ।
ਹਾਂਜੀ, ਤਾਂ ਹੀ ਜੀ, ਤਾਂ ਹੀ, ਬਿਲਕੁਲ ਸਹੀ ਗੱਲ ਸਰ। ਤਾਂ ਹੀ ਮਾਪੇ ਧੀਆਂ ਜੰਮਣ ਤੋਂ ਡਰਦੇ ਆ ਵੀ ਸਾਡੀਆਂ ਧੀਆਂ ਤਾਂ ਸੇਫ ਹੀ ਨਹੀਂ ਹੈਗੀਆਂ ਜੀ, ਅਤੇ ਇਸ ਕਰਕੇ ਅੱਜ ਕੱਲ੍ਹ ਮਾਵਾਂ ਅਬੋਰਸ਼ਨ ਕਰਾ ਦਿੰਦੀਆਂ ਵਾ। ਅਤੇ ਅੱਜ ਕੱਲ੍ਹ ਇੱਕ ਹੋਰ ਬੜਾ ਰਿਵਾਜ਼ ਚੱਲਿਆ ਹੋਇਆ, ਮੁੰਡੇ ਕੁੜੀਆਂ ਨਾਲ, ਮੇਰੇ ਵੇਖਣ ਦੀ ਗੱਲ ਆ, ਮੁੰਡੇ ਕੁੜੀਆਂ ਦਾ ਵਿਆਹ ਕਰਾ ਕੇ ਪੰਜ ਦਿਨ ਰੱਖਦੇ, ਦਸ ਦਿਨ ਰੱਖਦੇ, ਡਿਵੋਰਸ ਦੇ ਦਿੰਦੇ ਆ। ਅਤੇ ਉਹ ਕੁੜੀਆਂ ਦੀ ਇੱਜ਼ਤ ਦੀ ਕੀਮਤ ਕੀਮਤ ਕੀ ਹੁੰਦੀ? ਸਿਰਫ ਵੀਹ ਹਜ਼ਾਰ ਦੇ ਵਿੱਚ ਡਿਵੋਰਸ। ਬਸ ਇਹੋ ਕੁੜੀਆਂ ਦੀ ਕੀਮਤ ਰਹਿ ਗਈ ਇੱਜ਼ਤ ਦੀ। ਕੁੜੀਆਂ ਨੂੰ ਅਣਖ ਦੇ ਨਾਲ ਉੱਥੇ ਵਸਣਾ ਚਾਹੀਦਾ, ਆਪਣੀ ਇੱਜ਼ਤ ਦੀ ਕੀਮਤ ਨਹੀਂ ਲੈਣੀ ਚਾਹੀਦੀ। ਇੱਜ਼ਤ ਲੱਖੀ ਨਾ ਹਜ਼ਾਰੀ। ਅਤੇ ਕੁਛ ਧੀਆਂ ਭੈਣਾਂ ਵੀ ਆਪਣੀ ਇੱਜ਼ਤ ਦੀ ਆਪ ਰੱਖਿਆ ਕਰਨ, ਹਿੰਮਤ ਵਾਲੀਆਂ ਬਣਨ, ਸਟਰੋਂਗ ਬਣਨ।
ਹਾਂਜੀ, ਨਮਸਕਾਰ, ਰਾਮ ਰਾਮ, ਜੈ ਮਾਤਾ ਦੀ, ਰਾਧੇ ਰਾਧੇ ਸਾਰਿਆਂ ਨੂੰ ਮੇਰੇ ਵੱਲੋਂ, ਜਿੰਨੇ ਵੀ ਸਾਰੇ ਜਣੇ, ਠੀਕ ਹੈ। ਮੈਂ ਬੋਲਦੀ ਹਾਂ ਲਾਰਾ ਬਾਬਾ ਅੰਮ੍ਰਿਤਸਰ ਤੋਂ।
ਲੈ ਬਾਬਾ ਜੀ, ਕਿੱਦਾਂ ਦੇਖ ਰਹੇ ਹੋ ਕਿ ਕਲਕੱਤਾ ਦੇ ਵਿੱਚ ਇੱਕ ਘਟਨਾ ਵਾਪਰੀ ਆ, ਉਸ ਘਟਨਾ ਨੂੰ ਤੁਸੀਂ ਸਮਾਜ ਦੇ ਵਿੱਚ ਵਿਚਰਦੇ, ਸਮਾਜ ਦੇ ਵਿੱਚ ਰਹਿੰਦੇ ਹੋ, ਸਿਆਸੀਦਾਨ ਤੇ ਬਹੁਤ ਸਿਆਸਤ ਖੇਡਦੇ, ਪਰ ਤੁਸੀਂ ਕੀ ਸੋਚਦੇ ਹੋ ਧੀਆਂ ਬਾਰੇ?
ਹਾਂਜੀ ਹਾਂਜੀ। ਦੇਖੋ, ਅਸੀਂ ਤੇ ਇਹ ਸੋਚ ਆ ਸਾਡੀ, ਦੇਖੋ ਧੀਆਂ ਭੈਣਾਂ ਕੋਈ ਸੁਰੱਖਿਅਤ ਹੈ ਨਹੀਂ ਹੈ, ਤੇ ਅਸੀਂ ਇਹ ਕਹਿੰਦੇ ਹਾਂ ਕਿ ਸਾਡੀ ਧੀਆਂ ਭੈਣਾਂ ਦੀ ਸੁਰੱਖਿਆ ਕਰਨ ਵਾਸਤੇ ਮੀਨ ਸਰਕਾਰ ਨੂੰ ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਹੈ, ਐਸਾ ਕਾਨੂੰਨ। ਦੇਖੋ, ਬਾਹਰਲੀ ਕੰਟਰੀ ਦੇ ਵਿੱਚ ਕੋਈ ਇਨਸਾਨ ਕੋਈ ਰੇਪ ਕਰਦਾ ਹੈ, ਠੀਕ ਹੈ, ਰੇਪ ਕਰਦਾ ਤਾਂ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਜੇ ਕੋਈ ਇਨਸਾਨ ਚੋਰੀ ਕਰਦਾ ਤਾਂ ਉਹਦੇ ਹੱਥ ਕੱਟੇ ਜਾਂਦੇ ਨੇ। ਤੇ ਮੈਂ ਕਹਿੰਦੀ ਹਾਂ ਸਰਕਾਰ ਨੂੰ ਕਿ ਜਿਹੜੀ ਵੀ ਸਰਕਾਰ ਹੈ, ਜਿਹੜੀ ਵੀ ਪਾਰਟੀ ਦੀ ਸਰਕਾਰ ਹੈ, ਉਹਨਾਂ ਸਾਰੀ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਡੇ ਵੀ ਇੱਥੇ ਪੰਜਾਬ ਦੇ ਵਿੱਚ ਇੱਕ ਐਸਾ ਕਾਨੂੰਨ ਹੋਣਾ ਚਾਹੀਦਾ ਜਿਹਦੇ ਵਿੱਚ ਤੇ ਸਾਰੇ ਕਾਨੂੰਨ, ਉਸ ਕਾਨੂੰਨ ਤੋਂ ਸਾਰੇ ਜਾਣੇ ਡਰਨ ਕਿ ਕਾਨੂੰਨ ਦੇ ਵਿੱਚ, ਉਸ ਕਾਨੂੰਨ ਦੇ ਵਿੱਚ ਜਿਹੜਾ ਕੋਈ ਰੇਪ ਕਰੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤੇ ਸਾਡੇ ਇੱਥੇ ਵੀ ਹੋਣਾ ਚਾਹੀਦਾ ਜਿਹਦੇ ਨਾਲ ਸਾਰੇ ਡਰਨਗੇ, ਠੀਕ ਹੈ ਨਾ।
ਇਹ ਲੱਗਦਾ ਕਿ ਧੀਆਂ ਆਪਣੇ ਆਪ ਨੂੰ ਸੁਰੱਖਿਆ ਨਹੀਂ ਸਮਝ ਰਹੀਆਂ,
ਹਾਂਜੀ, ਬਿਲਕੁਲ ਨਹੀਂ ਸਮਝਦੇ, ਮਾਂ ਨਹੀਂ ਸਮਝਦੀ। ਦੇਖੋ, ਇੱਕ ਮਾਂ ਵਾ, ਇੱਕ ਬੇਬੀ ਨੂੰ ਜਨਮ ਦੇ ਰਹੀ ਹੈ, ਉਹਨੂੰ ਪਤਾ ਹੈ ਕਿ ਮੇਰੇ ਅੰਦਰ ਕੁੱਖ ਦੇ ਵਿੱਚ ਧੀ ਹੈ ਅਤੇ ਜੇ ਮੇਰੀ ਧੀ ਮੇਰੀ ਬਾਹਰ ਆ ਗਈ, ਮੇਰੀ ਧੀ ਦੇ ਨਾਲ ਕੀ ਕੁਛ ਹੋਏਗਾ, ਠੀਕ ਹੈ। ਉਹ ਦੁੱਖ ਤੋਂ ਪਹਿਲੇ ਹੀ, ਉਹਨੂੰ ਪਤਾ ਹੀ ਨਹੀਂ ਤੋਂ ਪਹਿਲੇ ਹੀ ਉਹ ਧੀ ਨੂੰ ਸਮਾਪਤ ਕਰਦੀ ਪਈ ਹੈ। ਕਿਉਂ ਕਰਦੀ ਉਹ? ਇਸੇ ਕਰਕੇ। ਦੇਖੋ, ਅੱਜ ਇੱਕ ਡਾਕਟਰ ਸਾਹਿਬ ਜੀ ਦੇ ਨਾਲ ਇੱਕ ਧੀ ਡਾਕਟਰ ਬਣੀ, ਜਿਹਨੇ ਇੰਨੀ ਪੜ੍ਹਾਈ ਕੀਤੀ ਹੈ, ਮਾਂ ਪਿਓ ਨੂੰ ਕਿੰਨੀ ਆਸ ਸੀ, ਜਿਹਦੇ ਨਾਲ ਇੰਨਾ ਕੁਛ ਹੋ ਗਿਆ।
ਕੁਰਲਾਉਂਦੀ ਰਹੀ, ਚੀਕਾਂ ਮਾਰਦੀ ਰਹੀ, ਪਰ ਉਹਨਾਂ ਆਰੋਪੀਆਂ ਨੂੰ ਕੋਈ ਤਰਸ ਨਹੀਂ ਆਇਆ।
ਠੀਕ, ਹਾਂ, ਕਿਸ ਉਹਨਾਂ ਨੂੰ ਕਿਸੇ ਨੂੰ ਤਰਸ ਕਿਸੇ ਨੂੰ ਵੀ ਨਹੀਂ ਆਇਆ, ਕਿਸੇ ਨੂੰ ਵੀ ਨਹੀਂ ਤਰਸ ਆਇਆ। ਅਤੇ ਦੇਖੋ, ਬਿਆਨ ਤਾਂ ਹਰ ਕਿਸੇ ਨੇ ਦਿੱਤੇ, ਹਰ ਕਿਸੇ ਨੇ ਦਿੱਤੇ ਹੈ, ਪਰ ਕਿਉਂ ਮੈਂ ਤਾਂ ਕਹਿੰਦੀ ਜੇ ਬਿਆਨ ਦਿੱਤੇ ਹੈ ਸਾਰਿਆਂ ਨੇ, ਇਸ ਧੀ ਭੈਣ ਨੂੰ ਮੈਂ ਕਹਿੰਦੀ ਹਾਂ ਉਸ ਜਿਨ੍ਹਾਂ ਨੇ ਇਹ ਕੰਮ ਕੀਤਾ ਨਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਉਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ, ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ।
ਲੱਗਦਾ ਕਿ ਇੱਦਾਂ ਦੀਆਂ ਜਦੋਂ ਚੀਜ਼ਾਂ ਹੁੰਦੀਆਂ ਨੇ, ਸਿਆਸਤਦਾਨ ਬਹੁਤ ਸਿਆਸਤ ਕਰਦੇ, ਸਿਆਸਤ ਨਹੀਂ ਹੋਣੀ ਚਾਹੀਦੀ, ਸਗੋਂ ਪਰਿਵਾਰਾਂ ਦੇ ਨਾਲ ਖੜਨਾ ਚਾਹੀਦਾ।
ਹਾਂਜੀ, ਖੜ੍ਹਾ ਹੋਣਾ ਚਾਹੀਦਾ ਉਹਨਾਂ ਨੂੰ। ਦੇਖੋ ਜੀ, ਅਸੀਂ ਉਹ ਪਰਿਵਾਰ ਹਾਂ, ਦੇਖੋ, ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਨੂੰ ਵੋਟਾਂ ਪਾ ਪਾ ਕੇ ਇਹਨਾਂ ਨੂੰ ਆਪਣਾ ਪ੍ਰਧਾਨ ਮੰਤਰੀ ਜਾਂ ਐਮ ਐਲ ਏ ਬਣਾਇਆ ਸਾਰਿਆਂ ਨੇ, ਠੀਕ ਹੈ। ਇਹਨਾਂ ਨੂੰ ਤਾਂ ਸਾਡੇ ਨਾਲ ਖਲੋਣਾ ਚਾਹੀਦਾ ਵਾ, ਠੀਕ ਹੈ ਨਾ। ਹਾਂਜੀ ਹਾਂਜੀ, ਮੈਂ ਤਾਂ ਇਹ ਹੱਥ ਜੋੜਾਂਗੀ ਸਾਰਿਆਂ ਅੱਗੇ ਜੀ।
ਤੇ ਲੱਗਦਾ ਕਿ ਕੋਈ ਜੇਲ੍ਹਾਂ ਦਾ ਖੌਫ ਨਹੀਂ ਹੈਗਾ ਇਹ- ਇਹਨਾਂ ਦਰਿੰਦੇ।
ਨਾ ਨਾ, ਇਹਨਾਂ ਨੂੰ ਹੈ ਹੀ ਨਹੀਂ ਹੈ। ਦੇਖੋ ਜੀ, ਅਸੀਂ ਰੇਪ ਕਰਕੇ ਕਰ ਦਿੰਦੇ ਹਾਂ, ਰੇਪ 'ਚ ਫੜ ਕੇ ਲੈ ਜਾਂਦੇ ਆ, ਠੀਕ ਹੈ, ਪੁਲਿਸ ਲੈ ਜਾਂਦੀ, ਸਜ਼ਾ ਹੋ ਜਾਂਦੀ ਦਸ ਸਾਲ, ਪੰਜ ਸਾਲ ਉਹ ਕੱਟ ਲੈਂਦੇ ਨੇ, ਪੰਜ ਸਾਲਾਂ ਬਾਅਦ ਉਹ ਜ਼ਮਾਨਤ ਲੈ ਲੈਂਦੇ ਨੇ। ਜ਼ਮਾਨਤ ਲੈ ਕੇ ਉਹਨਾਂ ਨੂੰ ਕੋਈ ਡਰ ਹੀ ਨਹੀਂ ਕਿ ਅਸੀਂ ਫਿਰ ਜਾਵਾਂਗੇ ਤਾਂ ਅਸੀਂ ਫਿਰ ਜ਼ਮਾਨਤ ਕਰਾ ਕੇ ਅਸੀਂ ਬਾਹਰ ਆ ਜਾਂਗੇ।
ਲੱਗਦਾ ਕੋਈ ਸਖਤ ਕਾਨੂੰਨ ਹੋਣਾ ਚਾਹੀਦਾ ਸਾਊਦੀ ਅਰਬ ਵਾਲਾ।
ਹਾਂ, ਹੋਣਾ ਚਾਹੀਦਾ ਹੈ, ਹੋਣਾ ਚਾਹੀਦਾ ਜੀ। ਦੇਖੋ, ਜਿਸ ਤਰ੍ਹਾਂ ਬਾਹਰ ਦੀ ਕੰਟਰੀ 'ਚ ਕਾਨੂੰਨ ਜਿਸ ਤਰ੍ਹਾਂ ਦਾ ਬੰਨਿਆ ਗਿਆ, ਮੈਂ ਕਹਿੰਦੀ ਆਪਣੀ ਇੰਡੀਆ 'ਚ ਵੀ ਇਹ ਕਾਨੂੰਨ ਹੋਣਾ ਚਾਹੀਦਾ ਜੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀ ਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.